ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa। ਦੋਸਤੋ, ਕੱਲ੍ਹ ਇੱਕ ਵੀਡੀਓ ਪਾਈ ਸੀ ਮੈਂ ਬਈ ਜਿਹੜਾ ਅਸੀਂ ਨਾੜ ਵਗੈਰਾ ਨੂੰ ਅੱਗ ਲਾਉਂਦੇ, ਇਹ ਲਾਉਣੀ ਨਹੀਂ ਚਾਹੀਦੀ। ਇਹ ਤੁਸੀਂ ਦੇਖ ਸਕਦੇ ਆ, ਇੱਧਰ ਨਦੀ 'ਚ ਅੱਗ ਲੱਗੀ ਹੋਈ ਸੀਗੀ ਔਰ ਉੱਥੋਂ ਕਿਤੇ ਦੂਰੋਂ ਫਲੂਹਾ ਉੱਡ ਕੇ ਆਇਆ ਔਰ ਆਹ ਸਾਡੇ ਨੇੜੇ ਹੀ ਨਦੀ ਦੇ ਵਿੱਚ ਇੱਥੇ ਗੁੱਜਰ ਰਹੇ ਨੇ, ਸਬਜ਼ੀ ਲਾਉਂਦੇ ਵਿਚਾਰੇ, ਗਰੀਬ ਪਰਿਵਾਰ ਹੈ, ਔਰ ਉਹਨਾਂ ਦੀਆਂ ਝੁੰਗੀਆਂ ਦੇ ਉੱਪਰ ਆ ਕੇ ਉਹ ਫਲੂਹਾ ਡਿੱਗਿਆ। ਕੁਦਰਤ ਰੱਬ ਦੀ ਕਿ ਉਸ ਸਮੇਂ ਝੁੰਗੀਆਂ ਦੇ ਵਿੱਚ ਕੋਈ ਹੈ ਨਹੀਂ ਸੀ, ਇਹ ਵੀ ਅੱਗ ਬੁਝਾਉਣ ਗਏ ਹੋਏ ਸੀਗੇ। ਪਰ ਤੁਸੀਂ ਇਹ ਦੇਖ ਸਕਦੇ ਇਹਨਾਂ ਦਾ ਸਾਰਾ ਸਮਾਨ ਜਿਹੜਾ ਇਹ ਸਾਰਾ ਸੜ ਕੇ ਸੁਆਹ ਹੋ ਗਿਆ। ਇਹਨਾਂ ਦਾ ਵਿੱਚ ਹੀ ਭਾਂਡੇ, ਵਿੱਚ ਮੋਟਰਸਾਈਕਲ, ਫਰਿੱਜ, ਕੂਲਰ, ਬਾਹਰ ਜਿਹੜੇ ਤੁਸੀਂ ਦੇਖ ਸਕਦੇ ਆ ਪੇਟੀਆਂ ਵਗੈਰਾ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਔਰ ਇਹ ਸੋਚਣਾ ਚਾਹੀਦਾ ਜਿਹੜੇ ਅੱਗ ਲਾਉਂਦੇ ਖੇਤਾਂ 'ਚ ਵੀ ਇਹਨਾਂ ਦਾ ਅਸੀਂ ਜਿਹੜੇ ਕਿੰਨੇ ਗੁਨਾਹਗਾਰ ਹੈ। ਇੱਕ ਗਰੀਬ ਜਿਹੜੇ ਪਰਿਵਾਰ ਹੈਗੇ ਆ, ਇਹ ਵਿਚਾਰੇ ਢਿੱਡ ਪਾਲਦੇ ਆ ਕੰਮ ਕਰਕੇ। ਤੁਸੀਂ ਦੇਖ ਸਕਦੇ ਆ ਇਹਨਾਂ ਨੇ ਬੇਲਾਂ ਵਗੈਰਾ ਲਾਈਆਂ ਹੋਈਆਂ ਔਰ ਇਹਦੇ ਨਾਲ ਕਰਕੇ ਪਾਲਦੇ ਆ ਢਿੱਡ। ਆ ਦੇਖੋ ਤੁਸੀਂ, ਸਬਜ਼ੀ ਇਕੱਠੀ ਕੀਤੀ ਸੀਗੀ, ਇਹ ਵੀ ਸਾਰੀ ਸੜ ਗਈ। ਬਾਕੀ ਇਹ ਭਾਂਡੇ ਦੇਖ ਸਕਦੇ ਆ, ਉਧਰ ਗੈਸ ਦੇ ਸਿਲੰਡਰ ਜਿਹੜੇ ਆ ਉਹ ਵੀ ਜਲ ਕੇ ਨੁਕਸਾਨ ਹੋਇਆ ਬਹੁਤ ਜ਼ਿਆਦਾ। ਪਰ ਸ਼ੁਕਰ ਸਿਰਫ ਇਹੀ ਹੈ ਮਹਾਰਾਜ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਤੁਸੀਂ ਦੇਖ ਸਕਦੇ ਆ ਵੀ ਇੱਧਰ ਹਾਲਾਤ ਜਿਹੜੇ ਇਹਨਾਂ ਦੇ ਮੈਂ ਤੁਹਾਨੂੰ ਦਿਖਾਉਣਾ, ਦੇਖੇ ਨਹੀਂ ਜਾ ਸਕਦੇ। ਔਰ ਬੇਨਤੀ ਸਿਰਫ ਮੇਰੀ ਇਹੀ ਹੈ ਵੀ ਜਿੰਨੀ ਹੋ ਸਕੇ ਇਹਨਾਂ ਦੀ ਮਦਦ ਕਰੋ। ਇਹ ਨਦੀ ਦੇ ਵਿੱਚ ਬੈਠੇ ਆ, ਬ੍ਰਾਹਮਣ ਮਾਜਰੇ ਦੀ ਨਦੀ 'ਚ, ਸਿੰਘ ਭਗਵੰਤਪੁਰ ਦੇ ਕੋਲ ਹੈਗੀ ਇਹ ਬ੍ਰਾਹਮਣ ਮਾਜਰੇ ਦੀ ਨਦੀ, ਜਿੱਥੇ ਇਹ ਗੁੱਜਰ ਬੈਠੇ ਆ। ਤੁਸੀਂ ਦੇਖ ਸਕਦੇ ਇਹਨਾਂ ਦਾ ਰੋਣਾ ਜਿਹੜਾ ਇਹ ਦੇਖਿਆ ਨਹੀਂ ਜਾ ਸਕਦਾ। ਔਰ ਇਹ ਕਿਸੇ ਹੱਦ ਤੱਕ ਹੁੰਦਾ ਵੀ ਜਦੋਂ ਕੋਈ ਨੁਕਸਾਨ ਹੁੰਦਾ, ਮਾਲੀ ਨੁਕਸਾਨ ਹੁੰਦਾ ਨਾ, ਤਾਂ ਜਿਹੜਾ ਇੰਨੀ ਮਿਹਨਤ ਕਰਕੇ ਪੈਸਾ ਕਮਾਇਆ ਹੁੰਦਾ ਉਹਦਾ ਬਹੁਤ ਦੁੱਖ ਹੁੰਦਾ। ਸੋ ਦੋਸਤੋ, ਜਿਹੜੇ ਇਹ ਅੱਗ ਲਾਉਂਦੇ ਆ, ਇਹ ਥੋੜ੍ਹਾ ਜਿਹਾ ਸੋਚੋ ਵੀ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ। ਕਿ ਇਹ ਅੱਗਾਂ ਜਿਹੜੀਆਂ ਇਹ ਲਾਏ ਬਿਨਾਂ ਸਾਡਾ ਸਰਦਾ ਨਹੀਂ।
ਸੋ ਬੇਨਤੀ ਮੇਰੀ ਇਹੀ ਹੈ ਵੀ ਇਹ ਬਾਹਮਣ ਮਾਜਰਾ ਨੇੜੇ ਸਿੰਘ ਭਗਵੰਤਪੁਰ ਉਹਦੀ ਨਦੀ 'ਚ ਬੈਠੇ ਇਹ ਗੁੱਜਰ, ਹੋ ਸਕੇ ਤਾਂ ਇਹਨਾਂ ਦੀ ਮਦਦ ਕਰੋ। ਇਹਨਾਂ ਦਾ ਨੰਬਰ ਵਗੈਰਾ ਮੈਂ ਕੋਈ ਨਹੀਂ ਤੁਹਾਨੂੰ ਦੇ ਰਿਹਾ, ਕਿਉਂਕਿ ਜੇ ਨੰਬਰ ਦਿੰਦੇ ਤਾਂ ਕਈ ਵਾਰੀ ਇਹ ਹੁੰਦਾ ਵੀ ਸ਼ਾਇਦ ਕੋਈ ਬੰਦਾ ਵਿੱਚੋਂ ਨਾ ਖਾਵੇ। ਤੁਸੀਂ ਆਪ ਆਓ, ਆ ਕੇ ਹਾਲਾਤ ਇਹਨਾਂ ਦੇ ਦੇਖੋ ਔਰ ਦੇਖ ਕੇ ਇਹਨਾਂ ਦੀ ਮਦਦ ਕਰੋ। ਸੋ ਇਸ ਸਮੇਂ ਮੈਂ ਤੁਹਾਨੂੰ ਕਿਸੇ ਨਾਲ ਬਹੁਤੀ ਗੱਲ ਨਹੀਂ ਕਰਵਾ ਸਕਦਾ, ਕਿਉਂਕਿ ਸਾਰੇ ਹੀ ਇਸ ਸਮੇਂ ਜਿਹੜੇ ਬਹੁਤ ਭਾਵੁਕ ਹੈ। ਸੋ ਬੇਨਤੀ ਮੇਰੀ ਫੇਰ ਸਾਰਿਆਂ ਨੂੰ ਇੱਕੋ ਹੀ ਹੈ ਵੀ ਅੱਗਾਂ ਜਿਹੜੀਆਂ ਇਹ ਨਾ ਲਾਓ, ਇਸ ਤਰ੍ਹਾਂ ਨੁਕਸਾਨ ਹੋ ਸਕਦਾ ਹੈ। ਕਿੰਨੀਆਂ ਇਹਨਾਂ ਦੀਆਂ ਚੁੰਗੀਆਂ ਸੀਗੀਆਂ, ਇਹ ਸੜ ਕੇ ਸੁਆਹ ਹੋ ਗਈਆਂ। ਇਹਨਾਂ ਦਾ ਕਿੰਨੀ, ਤੁਸੀਂ ਇਹ ਸੋਚੋ ਵੀ ਕਿੰਨੀ ਜਿਹੜੀ ਹੈਗੀ ਮਿਹਨਤ ਕਰੀ ਸੀ ਇਹਨਾਂ ਨੇ, ਕਿੰਨਾ ਹੌਲੀ ਹੌਲੀ ਤਿਣਕਾ ਤਿਣਕਾ ਇਕੱਠਾ ਕਰਿਆ, ਉਹ ਸਾਰਾ ਸੜ ਕੇ ਇੱਕਦਮ ਸੁਆਹ ਹੋ ਗਿਆ। ਸੋ ਦੋਸਤੋ, ਬੇਨਤੀ ਹੈ ਔਰ ਇਹਨੂੰ ਪ੍ਰਵਾਨ ਕਰੋ ਔਰ ਇਹਨਾਂ ਦੀ ਮਦਦ ਕਰੋ। ਧੰਨਵਾਦ ਜੀ ਸਾਰਿਆਂ ਦਾ।